ਨਹੀਂ, ਅੱਜ ਤਾਂ ਬਾਲ ਬਾਲ ਬਚੇ ਮਹਾਂ ਹੀ ਹੈ। Speak up, speak up, please speak up.
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਿੱਡੀ ਸੋਹਣੀ ਗਾਂ ਨਾ ਕਿਸੇ ਨੇ ਛੱਡਤੀ ਆ। ਉਹ ਸਟਿੱਕਰ ਜਿਹਾ ਲੱਗਾ, ਕਿਸੇ ਦੇ ਘਰੇ ਰਹੀ ਹੋਣੀ ਆ ਇਹ। ਆਪਣੇ ਥਾਂ ਨਹੀਂ, ਨਹੀਂ ਤੈਨੂੰ ਰੱਖ ਲੈਣਾ ਵਿਚਾਰੀ ਨੇ। ਚਲ ਗਈ ਨਾ ਵਾਪਸ।
ਫਿਰ ਕੀ ਹੋ ਗਿਆ? ਲੈ ਦੱਸ, ਪਹੁੰਚ ਜਾਂਦੇ ਆਪਾਂ। ਹੁਣ ਟਾਈਮ ਤਾਂ ਲੱਗਣਾ ਹੀ ਸੀ। ਟਰੈਕਟਰ ਟਰਾਲਾ ਪੱਟੀ ਛੱਡ ਕੇ ਆਇਆ ਵੇਲਾ। ਮਾੜੀ ਮੋਟੀ ਗੱਲ। ਆ ਗਿਆ, ਆ ਗਿਆ ਬਸ। ਹੈਂ, ਉਹ ਗਿਆ ਸਰਦਾਰ ਫੋਨ ਤੇ ਲੱਗਾ ਪਿਆ। ਉਹ ਕੀ ਹੋਇਆ ਮਿੱਠੀ ਨੂੰ? ਆਏ ਰੋਈ ਜਾਣ। ਕੀ ਹੋਇਆ? ਕੀ ਆ ਨਾ ਆਇਆ ਕੀ ਆ? ਲੈ ਕੇ ਤੇ ਪੱਠਲ ਜੀ ਬੈਠੀ ਹੁਣ ਮਗਰ ਜੇ ਹੋ ਗਏ।
ਪੱਠਲ ਜੀ ਕਿਉਂ? ਤੇਰੀ ਵੇਖ ਆਪਦੀ ਕੋਲ ਲੱਗਦੀ, ਉਹ ਛੱਡ ਗਈ ਕਰੰਟ।
ਸਵਾਹ ਛੱਡ ਗਈ ਇੱਥੇ ਕਰੰਟ ਐਵੇਂ ਮਾਰੀ ਜਾਂਦੀ। ਦੱਸ ਮੰਮੀ, ਦੱਸ। ਹਰਜੀਤ ਕੌਰ।
ਮੈਂ ਕੀ ਮਾਰੀ ਜਾਂਦੀ?
Speak up, speak up, please speak up.
ਆ ਵੇਖ, ਇਹਨਾਂ ਦੀ ਵੀ ਵਿਚਾਰਿਆਂ ਦੀ ਕਿਤੇ ਕਰੰਟ ਹੀ ਛੱਡਿਆ ਹੋਣਾ ਜਿਹੜੇ ਰਾਹ 'ਚ ਖਲੋਤੇ ਆ।
ਮੈਂ ਨਹੀਂ ਛੱਡਦੀ।
ਉੱਤਰ ਕੇ ਤੇ ਬਾਹਰ ਖਲੋਤੇ ਆ।
ਟੈਨਸ਼ਨ ਫਰੀ।
ਅਸੀਂ ਤਾਂ ਫਿਰ ਵੀ ਧੱਕਾ ਮਾਰ ਕੇ ਤੁਹਾਨੂੰ ਲੈ ਜਾਂਦੇ ਆ।
ਧੱਕਾ ਮਾਰ ਕੇ ਲੈ ਜਾਂਦੇ ਇੱਥੇ।
ਹਾਂ, ਜੇ ਹੁਣ ਸੜਕ ਹੀ ਟੁੱਟੀ ਆ ਤਾਂ ਕੀ ਕਰੀਏ?
ਆਹ ਮਾੜਾ ਜਿਹਾ ਸੜਕ ਦਾ ਕੀਤਾ ਜਾਵੇ ਕੰਮ।
ਆ ਤੇਰੇ ਨਾਲੋਂ ਤਾਂ ਰੇੜੇ।
ਓਏ ਆਸ਼ਕਾ, ਇਹਨਾਂ ਦੇ ਪਿੰਡ ਅੱਜ ਬੀਜਣ ਦੇ। ਹੁਣ ਇਹ ਤੇਰੀ ਵਾਰੀ ਐ, ਤੂੰ ਬਾ ਬੀਜਣ ਦੀ ਤਿਆਰੀ ਕਰ ਲਾ ਆਪਦੀ। ਓਏ, ਤਿਆਰੀ ਕਰ ਲਾ ਬੀਜਣ ਦੀ। ਰੋਟੀਆਂ ਛੋਟੀਆਂ ਪਕਾ ਲਗਾ ਸਾਡੇ ਲਈ?
ਹਾਂ ਹਾਂ, ਪਕਾ।
Very good.
ਚੱਕ ਦਾਂਗੇ ਗਰੀਬੀ।
ਚੱਕਣੀ ਬਣੀ ਆ।
ਬਸ ਅੱਜ ਤੋਂ ਕੰਮ ਚੱਕਦਾ ਲਓ। ਹੁਣ ਵਿਹਲੇ ਆਪਾਂ ਮੱਕੀ ਦੇ ਹੀ ਆ।
ਨਾਲ ਹੀ ਚੜ ਗਿਆ ਟਰੈਕਟਰ ਤੇ ਬਹਿ ਜਾ ਕਰ ਹੁਣ।
ਬਸ ਹੁਣ ਟਰੈਕਟਰ ਤੇ ਦੇਖਿਆ ਕਰਾਂਗੇ ਆਪਾਂ।
ਗੁੱਡ।
ਨਾਨੀ, ਆਪਾਂ ਕਾਲਾ ਧਾਗਾ ਵੀ ਇੱਥੇ ਆਪ ਨੂੰ ਨਜ਼ਰ ਨਹੀਂ ਲੱਗਦੀ ਤੇ ਆਪਣੇ ਘਰ।
ਲੈ ਵੀ ਨੋਨੀ, ਅੱਜ ਤਾਂ ਬਾਲ ਬਾਲ ਬਚੇ ਮਹਾਂ ਹੀ ਹੈਂ, ਖੱਪੇ ਖੋਲ ਤੇ ਅੱਜ ਤਾਂ ਇਹਦੇ ਵਿਚਾਰੀ ਗਰੀਬਣੀ ਦੇ ਬਲਾਸਟ ਹੀ ਹੋ ਗਿਆ ਵਿਚਾਰਾ। ਫੈਂਟ ਬਾਈ ਉਹ ਫਲਾ ਪਟਾਕਾ ਹੀ ਮਾਰ ਗਈ। ਓ ਹੈਂ, ਇੱਥੋਂ ਤਾਂ ਹੀ ਉੱਡ ਕੇ ਆਇਆ, ਇਹ ਚੱਕ ਲਿਆ ਹੁਣ ਕੋਈ ਨਹੀਂ। ਇਹਨਾਂ ਦੀ ਵੀ ਬਾਸੀ ਹੋ ਗਈ। ਆ ਕੱਚ ਜਿਹਾ ਖਿੱਲਰ ਗਿਆ ਹੋਣਾ, ਮਾੜਾ ਜਿਹਾ ਵੇਖ ਲਈ। ਭੱਜ ਗਿਆ ਦੂਰ ਤੇ ਸਾਰੇ ਖਿੱਲਰ ਗਏ ਈ। ਭੈਣ ਦਾ ਨਾ ਬਲਾਸਟ ਹੀ ਬੜਾ ਤਗੜਾ ਹੋਇਆ ਤਾਂ ਹੋਮਮੇਡ ਬੰਬ ਗੋਲੀ ਵਾਂਗੂ ਆਇਆ ਨਿਕਲਿਆ ਕੋਲ ਦੀ। ਹੋਰ ਕੀ ਭਈਆ, ਜਿੰਨਾ ਜਿੰਨਾ ਕੋਈ ਐਵੇਂ ਦੀ ਫੈਂਟ ਵਾਲੀ ਮਸ਼ੀਨ ਆ ਨਾ, ਧਿਆਨ ਨਾ ਪਾਇਆ ਕਰੋ। ਮੇਰੇ ਨਾਲ ਹੁਣੇ ਹੁਣੇ ਵਾਪਸ ਹਾਦਸਾ ਵਾਪਰਿਆ, ਇੱਕ ਹਾਦਸਾ ਬਹੁਤ ਭਿਆਨਕ। ਮੈਂ ਤੁਹਾਨੂੰ ਵੀਡੀਓ ਪਾਉਣਾ ਕੀ ਵਾਪਰਿਆ ਮੇਰੇ ਨਾਲ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।